ਤੁਹਾਡਾ ਸਭ ਦਾ ਸਵਾਗਤ ਆ Baba Hari Das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣੇ ਨਾਲ YouTube ਤੇ Facebook ਤੇ ਜੁੜਿਆ, ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਬਹੁਤ ਸੋਹਣੇ ਦੋ ਮਾਰਵਾੜੀ ਜਾਨਵਰ ਲੈ ਕੇ ਆਏ ਆ। ਬਹੁਤ ਚੰਗੀਆਂ ਘੋੜੀਆਂ, ਦੋਨਾਂ ਦੀ ਫੁੱਲ ਜਾਣਕਾਰੀ ਆਪਾਂ, ਕੀ ਮੁੱਲ ਆ, ਕਿਹੜਾ ਏਰੀਆ ਬਾਈ ਵਰਗਿਆਂ ਦਾ, ਕਿੰਨਾ ਕੱਦ ਕਾਠ ਆ, ਕਿੰਨੀ ਉਮਰ ਆ, ਕੀ ਮੁੱਲ ਕਰਦੇ ਆ ਮਾਲਕ ਵੀਰ, ਸਾਰਾ ਕੁਝ ਆਪਾਂ ਵੀਡੀਓ ਵਿੱਚ ਕਲੀਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆਏ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਐਦਾਂ ਸੇਲ ਵਾਲੇ ਜਾਨਵਰਾਂ ਦੀ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਕਿਸੇ ਵੀਰ ਨੇ ਆਪਣੇ ਜਾਨਵਰ ਦੀ ਫ੍ਰੀ ਵਿੱਚ ਐਡ ਕਰਵਾਉਣੀ ਹੋਵੇ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਦਿੱਤਾ, ਉੱਥੇ ਤੁਸੀਂ ਆਪਣੇ ਨਾਲ ਸੰਪਰਕ ਕਰਕੇ ਫ੍ਰੀ ਵਿੱਚ ਐਡ ਲਗਵਾ ਸਕਦੇ ਹੋ। ਤੇ ਇਹ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ। ਆਜੋ ਗੱਲ ਕਰਦੇ ਹਾਂ ਆਪਾਂ ਪਹਿਲੀ ਘੋੜੀ ਬਾਰੇ। ਇਹਦਾ ਨਾਂ ਹੈਗਾ ਜੈ ਕੀਰਤੀ, ਭੋਲੇ ਘੋੜੇ ਦੀ ਬੱਚੀ ਆ ਇਹ। ਤੇ ਇਹਦੀ ਮਾਂ ਦਾ ਨਾਂ ਹੈਗਾ ਅਨੋਖੀ, ਉਹ ਰਾਜਹੰਸ ਘੋੜੇ ਦੀ ਬੱਚੀ ਆ। ਤੇ ਉਮਰ ਇਸ ਟਾਈਮ ਇਹਦੀ 36 ਮਹੀਨੇ ਤੇ ਬਾਲ ਭੌਰੀਆਂ ਦੀ ਕਲੀਅਰ ਆ, 58 ਪਲੱਸ ਹਾਈਟ ਆ, ਗਰਦਨ ਗੁਰਦਨ ਬਹੁਤ ਲੰਮੀ ਆ, ਕੰਨ ਕਨੌਤੀ ਬਹੁਤ ਸੋਹਣੀ ਆ ਘੋੜੀ ਦੀ, ਹੱਡਾਂ ਪੈਰਾਂ 'ਚ ਬਹੁਤ ਮਜ਼ਬੂਤੀ ਆ, ਮਾਰਕਿੰਗ ਬਹੁਤ ਸੋਹਣੀ ਆ। ਤੇ ਏਰੀਆ ਬਾਈ ਯਾਰ ਕਹਿੰਦਾ ਹੈਗਾ ਜੈਪੁਰ। 1,80,000 ਰੁਪਈਆ ਮੁੱਲ ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਨ ਕਰ ਦੇਣਗੇ। ਦੁਬਾਰਾ ਫੇਰ ਦੱਸ ਦਿੰਨੇ ਆ, ਭੋਲੇ ਘੋੜੇ ਦੀ ਬੱਚੀ ਆ, ਇਹਦੀ ਮਾਂ ਹੈਗੀ ਆ ਅਨੋਖੀ, ਉਹ ਹੈਗੀ ਆ ਰਾਜਹੰਸ ਘੋੜੇ ਦੀ ਬੱਚੀ, 36 ਮਹੀਨੇ ਉਮਰ ਆ, ਬਾਲ ਭੌਰੀਆਂ ਦੀ ਕਲੀਅਰ ਆ, 58 ਪਲੱਸ ਹਾਈਟ ਆ। ਏਰੀਆ ਬਾਈ ਯਾਰ ਕਹਿੰਦਾ ਹੈਗਾ ਜੈਪੁਰ। ਤੇ ਮੁੱਲ ਮਾਲਕ ਵੀਰੇ ਦਾ 1,80,000 ਰੁਪਈਆ ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਨ ਕਰ ਦੇਣਗੇ। ਆਪਾਂ ਬਾਈ ਦਾ ਸਕਰੀਨ ਤੇ ਨੰਬਰ ਦਿੱਤਾ, ਬਾਕੀ ਦੀ ਜਾਣਕਾਰੀ ਕਾਲ ਕਰਕੇ ਲੈ ਸਕਦੇ ਹੋ। ਇੱਕ ਆਹ ਬਹੁਤ ਸੋਹਣੀ ਘੋੜੀ ਲੈ ਕੇ ਆਏ ਤੁਹਾਡੇ ਲਈ ਆਪਾਂ, ਮੱਥੇ ਪਟਾ, ਦੋ ਪੈਰ ਚਿੱਟੇ ਆ, 7 ਸਾਲ ਉਮਰ ਆ, 60 ਪਲੱਸ ਹਾਈਟ ਆ ਇਹਦੀ, ਮੌਕੇ ਦੀ ਖਾਲੀ ਆ, ਅੰਦਰ ਦੀ ਸਾਫ਼ ਆ, ਬਾਈ ਵਰਗਿਆਂ ਦੀ ਗਾਰੰਟੀ ਆ, ਬਾਕੀ ਤੁਸੀਂ ਚੈੱਕ ਕਰਾ ਕੇ ਲੈ ਸਕਦੇ ਹੋ। ਬਾਲ ਭੌਰੀਆਂ ਕਲੀਅਰ ਆ। ਤੇ ਮੁੱਲ ਦੀ ਗੱਲ ਕਰੀਏ ਆਪਾਂ 2,90,000 ਰੁਪਈਆ ਮੁੱਲ ਕਰਦੇ ਆ। ਸਵਾਰੀ ਸੂਰੀ ਦੀ ਬਹੁਤ ਪਾਸ ਆ ਘੋੜੀ, ਬਹੁਤ ਚੰਗੀ ਚਾਲ ਚੱਲਦੀ ਆ। ਅੱਗੇ ਆਪਾਂ ਵੀਡੀਓ ਲਾਈ ਹੋਈ ਆ ਚਾਲ ਵਾਲੀ, ਤੁਸੀਂ ਆਪ ਹੀ ਚੈੱਕ ਕਰ ਸਕਦੇ ਹੋ, ਘੋੜੀ 'ਚ ਬਹੁਤ ਸੋਹਣੀ ਚਾਲ ਆ। ਜੇ ਆਪਾਂ ਇਹਦੀ ਬਲੱਡ ਲਾਈਨ ਦੀ ਗੱਲ ਕਰੀਏ ਤਾਂ ਇਹ ਹੈਗੀ ਆ ਹੰਸਰਾਜ ਬਾਰਖਾਨਾ ਵਾਲੇ ਘੋੜੇ, ਉਸ ਘੋੜੇ ਦੀ ਲਾਈਨ ਚੋਂ ਆ ਇਹ। ਤੇ ਬਹੁਤ ਸੋਹਣਾ ਘੋੜਾ, ਬਹੁਤ ਚੰਗੇ ਰਿਜ਼ਲਟ ਆ। ਤੇ ਦੁਬਾਰਾ ਫੇਰ ਦੱਸ ਦਿੰਨੇ ਆ, 7 ਸਾਲ ਉਮਰ ਆ, 60 ਪਲੱਸ ਹਾਈਟ ਆ, ਮੌਕੇ ਦੀ ਖਾਲੀ ਆ, ਬਾਲ ਭੌਰੀਆਂ ਕਲੀਅਰ ਆ। ਤੇ ਬਲੱਡ ਲਾਈਨ ਹੈਗੀ ਆ ਹੰਸਰਾਜ ਬਾਰਖਾਨਾ ਵਾਲੇ ਘੋੜੇ ਦੀ, ਉਸ ਘੋੜੇ ਦੀ ਲਾਈਨ ਚੋਂ ਆ ਇਹ। ਤੇ ਮੁੱਲ ਮਾਲਕ ਵੀਰੇ ਦਾ ਕਰਦੇ ਆ 2,90,000 ਰੁਪਈਆ। ਇਹ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ। ਫ੍ਰੀ ਵਿੱਚ ਐਡ ਕਰਾਉਣ ਲਈ ਆ ਨੰਬਰ ਤੇ ਕਰੋ ਸੰਪਰਕ।